ਕਿਸਾਨ ਵੀਰੋ, ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਵੀਡੀਓ ਗੱਲ ਕੀਤੀ ਸੀ, ਅਸੀਂ ਚੱਲੇ ਸੀ ਰਾਜਪੁਰੇ ਤੋਂ, ਪਹੁੰਚੇ ਆ ਨੂਰਪੁਰ ਬੇਦੀ ਦੇ ਨਾਲ ਪਿੰਡ ਹੈ ਝੱਜ, ਨਹੀਂ ਝੱਜ।
ਝੱਜ। ਹਾਂਜੀ,
ਸੋ ਮੇਰੇ ਨਾਲ ਨੇ ਕਿਸਾਨ ਬਾਈ ਜੀ, ਤੁਹਾਡਾ ਨਾਮ ਦੱਸ ਦਿਓ ਜੀ।
ਤਰਸੇਮ ਲਾਲ ਸ਼ਰਮਾ।
ਤਰਸੇਮ ਲਾਲ ਸ਼ਰਮਾ ਜੀ ਮੇਰੇ ਨਾਲ ਨੇ। ਇਹਨਾਂ ਨੇ ਇੱਕ ਸਿਸਟਮ ਲਵਾਇਆ ਜਿਹੜਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਵਾਲਾ ਸਿਸਟਮ ਇਹਨਾਂ ਲਵਾਇਆ ਤਿੰਨ ਹਾਰਸ ਪਾਵਰ ਦਾ। ਕਿੰਨੀ ਕੁ ਦੇਰ ਹੋ ਗਈ ਲੱਗੇ ਨੂੰ ਜੀ ਇਹਨੂੰ?
ਦੀਵਾਲੀ ਤੋਂ ਲੱਗੇ ਜੀ।
ਦੀਵਾਲੀ ਨੂੰ ਲਾਇਆ।
ਹਾਂਜੀ, ਤਿੰਨ ਤਿੰਨ ਕੁ ਮਹੀਨੇ ਹੋ ਗਏ ਸਰ।
ਸੋ ਦੀਵਾਲੀ ਨੂੰ ਇਹਨਾਂ ਨੇ ਸਿਸਟਮ ਤਿੰਨ ਕੁ ਮਹੀਨੇ ਹੋ ਗਏ ਦੀਵਾਲੀ ਨੂੰ ਸਿਸਟਮ ਲਾਇਆ, ਤਿੰਨ ਪਾਵਰ ਦੀ ਮੋਟਰ ਪਾਈ ਹੈ। ਤੇ ਸਿਸਟਮ ਤੋਂ ਇਹ ਖੁਸ਼ ਨੇ ਜਾਂ ਨਹੀਂ, ਇਹਨਾਂ ਤੋਂ ਹੀ ਪੁੱਛ ਲੈਂਦੇ ਹਾਂ। ਦੱਸੋ ਜੀ ਤਰਸੇਮ ਲਾਲ ਜੀ।
ਇਹ ਤਾਂ ਜੀ ਸਾਡੀ ਸਮਝ ਮੁਤਾਬਕ ਸੋਲਰ ਦਾ ਕਨੈਕਸ਼ਨ ਉਹਨਾਂ ਨੇ ਸਾਨੂੰ ਦੇ ਕੇ ਨਾ ਜੀ ਸੋਲਰ ਨੂੰ ਹੀ ਖਤਮ ਕਰਤਾ।
ਹੂੰ
ਸਾਨੂੰ ਇਹਦੇ ਚੋਂ ਕੁਝ ਨਹੀਂ ਲੱਭਾ, ਅਸੀਂ ਤਾਂ ਪੂਰੇ ਪਰੇਸ਼ਾਨ ਹਾਂ ਇਹ ਤੋਂ।
ਹੂੰ ਆ ਹੋ ਜਾਂਦਾ ਬੰਦੇ ਨੂੰ ਵੀ ਖਾਲੀ ਸੋਲਰ 'ਚ ਕਮੀ ਹੈ ਹਨਾ।
ਉਹ ਮੁੜ ਕੇ ਵਾਪਸ ਨਹੀਂ ਆਏ। ਉਹ ਉਹ ਜਿਵੇਂ ਵੀ ਚੱਲਦਾ ਕਰਕੇ ਗਏ ਸੀ, ਪਾਣੀ ਨਹੀਂ ਕੱਢਦੀ ਮੋਟਰ ਇਹ।
ਹੂੰ ਹੂੰ
ਅਸੀਂ ਇਸ ਸਿਸਟਮ ਤੋਂ ਉਹਨਾਂ ਤੋਂ ਜਿਹੜਾ ਕੰਮ ਕਰਿਆ, ਇਸ ਮੋਟਰ ਵਾਲੇ ਨੇ, ਬਠਿੰਡੇ ਵਾਲੇ ਨੇ ਕਰਕੇ ਦਿੱਤਾ ਸੀ।
ਚਲੋ ਨਾਮ ਤਾਂ ਕੌਣ ਲੈਣਾ ਵਿੱਚ।
ਨਾ ਨਾ ਲੈ ਲਓ ਜੀ, ਇਹ 'ਚ ਕਿਆ ਗੱਲ ਹੈ, ਮੈਨੂੰ ਕਿਹੜਾ ਡਰਨ ਦੀ ਲੋੜ ਹੈ ਜੀ।
ਨਹੀਂ ਨਹੀਂ, ਚਲੋ ਅਸੀਂ ਅਸੀਂ ਕੱਟ ਦਾਂਗੇ, ਕੋਈ ਗੱਲ ਨਹੀਂ।
ਉਹਨਾਂ ਨੇ ਸਾਡੇ ਕੋਲੋਂ ਪੇਮੈਂਟ ਜਿਹੜੀ ਹੈ ਉਹ ਸਾਰੀ ਲੈ ਲਈ ਹੈ, ਸਾਡਾ ਕੋਈ ਕੰਮ ਠੀਕ ਨਹੀਂ ਹੈ।
ਹੂੰ ਹੂੰ
ਫਿਰ ਅਸੀਂ ਨਾ ਸਰਦਾਰ ਜੀ ਨੂੰ ਸੱਦਿਆ, ਹੁਣ ਇਹ ਕੰਮ ਦੇ ਕਹਿੰਦੇ ਅਸੀਂ ਕਰਕੇ ਦੇਵਾਂਗੇ, ਅਸੀਂ ਗਾਰੰਟੀ ਲੈਂਦੇ ਹਾਂ ਵੀ ਜੇ ਸਾਡਾ ਕੰਮ ਸਹੀ ਹੋਊਗਾ ਸਾਨੂੰ ਪੇਮੈਂਟ ਤਾਂ ਕਰਿਓ।
ਹੂੰ ਜੀ।
ਸੋ ਇਹਨਾਂ ਨਾਲ ਹੁਣ ਅਸੀਂ ਜੁੜਨ ਲੱਗੇ ਹਾਂ, ਦੇਖੋ ਕੀ ਕਰਕੇ ਦਿੰਦੇ ਨੇ ਸਾਨੂੰ। ਜੇ ਠੀਕ ਕਰਕੇ ਦਓਗੇ ਤਾਂ ਅਸੀਂ ਇਹਨਾਂ ਦੀ ਬਹੁਤ ਵਾਹਵਾ ਕਰਾਂਗੇ, ਇਲਾਕੇ 'ਚ ਇਹਨਾਂ ਨੂੰ ਦੁਬਾਰਾ ਮੌਕਾ ਦੇਵਾਂਗੇ।
ਬਿਲਕੁਲ
ਜਿਹੜੇ ਬਾਕੀ ਸਾਡੇ ਮਿੱਤਰ ਦੋਸਤ ਨੇ ਵੀ ਭਾਈ ਕਰਵਾਓ, ਇਹਨਾਂ ਤੋਂ ਬਹੁਤ ਵਧੀਆ ਕੰਮ ਕਰਦੇ ਨੇ।
ਬਿਲਕੁਲ ਜੀ। ਸੋ ਕਿਸਾਨ ਵੀਰੋ, ਮੇਰੇ ਨਾਲ ਨੇ ਬਾਈ ਹੋਰੇ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਨੇ ਕਾਫੀ ਦਿਨ ਤੋਂ, ਮੇਰੇ ਖਿਆਲ ਸਾਨੂੰ ਹੋ ਗਏ ਹੋਣੇ ਵੀਹ ਬਾਈ ਦਿਨ ਆਪਾਂ ਨੂੰ ਫੋਨ ਕਰਦੇ ਨੂੰ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਨੇ ਸਾਨੂੰ ਕਾਲ ਕੀਤੀ ਕਿ ਸਾਡੀ ਵੀਡੀਓ ਦੇਖ ਕੇ, ਮੇਰਾ ਵੀ ਟਾਈਮ ਲੱਗਿਆ, ਅੱਜ ਸਬੱਬ ਬਣਿਆ ਸਾਡਾ ਇਹਨੂੰ ਕਰਾਉਣ ਦਾ। ਸੋ ਇਹ ਅਗਲੇ ਦਿਨਾਂ ਦੇ ਵਿੱਚ ਇਹਨੂੰ ਕਰਾਂਗੇ ਠੀਕ, ਠੀਕ ਕਰਕੇ ਇਹਦੀ ਵੀਡੀਓ ਆਪਾਂ ਪਾਵਾਂਗੇ ਤੇ ਇਹਦੀ ਇੱਕ ਵੀਡੀਓ ਆਪਾਂ ਤੁਹਾਨੂੰ ਜੋੜ ਦਾਂਗੇ। ਹੁਣ ਥੋੜਾ ਟਾਈਮ ਜ਼ਿਆਦਾ ਹੋ ਗਿਆ, ਹੁਣ ਤਾਂ ਪਾਣੀ ਚੱਕਣਾ ਨਹੀਂ, ਤਾਂ ਮੈਂ ਤਰਸੇਮ ਜੀ ਨੂੰ ਕਹੂੰਗਾ ਕੱਲ੍ਹ ਸਾਨੂੰ ਇੱਕ ਵੀਡੀਓ ਭੇਜਣਗੇ ਬਣਾ ਕੇ ਦੁਪਹਿਰੇ ਜਿਹੇ ਵੇਲੇ ਜਿੱਥੇ ਪਾਣੀ ਚੱਕਦੀ ਹੈ ਮੋਟਰ। ਇਹ ਕਿੰਨੇ ਕੁ ਵਜੇ ਚੱਲਦੀ ਹੈ ਮੋਟਰ ਇਹ ਜੀ?
ਇਹ ਗਿਆਰਾਂ ਸਾਢੇ ਗਿਆਰਾਂ ਵਜੇ ਚੱਲਦੀ ਜੀ, ਤਿੰਨ ਵਜੇ ਦਾ ਸਰੀਰ ਛੱਡ ਜਾਂਦੀ।
ਬੜੀ ਸੋਹਣੀ ਗੱਲ ਇਹਨਾਂ ਨੇ ਕਹੀ, ਕਹਿੰਦੇ ਵੀ ਗਿਆਰਾਂ ਸਾਢੇ ਗਿਆਰਾਂ ਵਜੇ ਚੱਲਦੀ ਹੈ ਤੇ ਕਹਿੰਦੇ ਤਿੰਨ ਕੁ ਵਜੇ ਸਰੀਰ ਛੱਡ ਜਾਂਦੀ ਹੈ। ਉਹ ਸਾਡੇ ਪੰਜਾਬੀ 'ਚ ਬਿਲਕੁਲ ਸਹੀ ਗੱਲ ਹੈ ਇਹਨਾਂ ਦੀ, ਕਹਿੰਦੇ ਹੁੰਦੇ ਆ ਵੀ ਬੰਦਾ ਸਰੀਰ ਛੱਡ ਗਿਆ ਨਾ ਜੀ। ਸੋ ਸੇਮ ਥਿੰਗ ਉਹੀ ਮੋਟਰ ਵਾਲੀ ਗੱਲ ਹੋ ਗਈ।
ਹਾਂਜੀ
ਸੋ ਕਿਸਾਨ ਵੀਰੋ, ਆਪਾਂ ਕਰਕੇ ਠੀਕ ਮੋਟਰ ਤੁਹਾਡਾ ਵੀਡੀਓ ਸਾਂਝੀ ਕਰਾਂਗੇ ਤੇ ਕੱਲ ਨੂੰ ਇਹਦੇ 'ਚ ਮੋਟਰ ਚਲਾ ਕੇ ਕਿ ਵੀਡੀਓ ਨਾਲ ਐਡ ਕਰਾਂਗੇ ਤਾਂ ਕਿੰਨਾ ਕੁ ਪਾਣੀ ਹੈ। ਤੇ ਜਿਵੇਂ ਦੱਸਦੇ ਆ ਗਿਆਰਾਂ ਵਜੇ ਚੱਲਦੀ ਹੈ ਤੇ ਤਿੰਨ ਸਾਢੇ ਤਿੰਨ ਵਜੇ ਬੰਦ ਹੋ ਜਾਂਦੀ ਹੈ। ਤੇ ਆਪਾਂ ਵੀ ਤੁਹਾਨੂੰ ਆਪਣੀ ਮੋਟਰ ਦਾ ਇੱਕ ਰਿਵਿਊ ਦਵਾਂਗੇ ਕਿ ਸਾਡੀ ਮੋਟਰ ਕਿੰਨੇ ਵਜੇ ਚੱਲਦੀ ਹੈ ਤੇ ਕਿੰਨੇ ਵਜੇ ਬੰਦ ਹੁੰਦੀ ਹੈ। ਸੋ ਗੁਜ਼ਾਰਿਸ਼ ਤੁਹਾਨੂੰ ਫੇਰ ਕਿ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਿਓ, ਤੇ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰਿਓ। ਤੇ ਦੂਜੇ ਕੈਮਰੇ ਨਾਲ ਮੈਂ ਤੁਹਾਨੂੰ ਉਹਦੀ ਹਾਲਾਤ ਦਿਖਾ ਦਿੰਦਾ, ਪੈਨ ਦੇ ਵਾਇਰਿੰਗ ਦੇ ਕੀ ਹਾਲਾਤ ਨੇ, ਔਰ ਤੁਹਾਨੂੰ ਦਿਖਾਉਣਾ ਦੂਜੇ ਕੈਮਰੇ ਜ਼ਰੀਏ। ਕਿਸਾਨ ਵੀਰੋ, ਹੁਣ ਆਪਾਂ ਦੇਖ ਰਹੇ ਹਾਂ ਇਹਨੂੰ ਸਿਸਟਮ ਜਿਹੜਾ ਲੱਗਿਆ ਹੋਇਆ, ਇਹਦੀਆਂ ਤਾਰਾਂ ਦੇਖੋ ਤੁਸੀਂ, ਤਾਰਾਂ ਇਸ ਤਰ੍ਹਾਂ ਹੀ ਲਮਕ ਰਹੀਆਂ ਨੇ। ਆਹ ਤੁਹਾਡੇ ਸਾਹਮਣੇ ਆ ਜਾਲ ਵਿਛਿਆ ਪਿਆ ਤਾਰਾਂ ਦਾ, ਕੋਈ ਕਿਤੇ ਟਾਈ ਨਹੀਂ, ਕੋਈ ਤਾਰ ਨਹੀਂ ਬੰਨੀ ਹੋਈ, ਐਦਾਂ ਹੀ ਲਟਕਦੀਆਂ ਪਈਆਂ ਨੇ।
ਇੰਨਾ ਹਲਕਾ, ਇਹਨਾਂ ਦਾ ਘਟੀਆ ਕੰਮ ਜਦੋਂ ਵੀ ਕਿਤੇ ਦੇਖਦੇ ਹਾਂ ਤਾਂ ਲੱਗਦਾ ਹੁੰਦਾ ਕਿ ਬੰਦਾ ਜਾਂ ਤਾਂ ਉਹਨੂੰ ਪਤਾ ਹੀ ਨਹੀਂਗਾ ਇਹਦੇ ਬਾਰੇ, ਇਹਦੀ ਮਹੱਤਤਾ ਉਹਨੂੰ ਪਤਾ ਹੀ ਨਹੀਂ, ਤੇ ਜਾਂ ਇਹ ਲੱਗਦਾ ਕਿ ਬੰਦਾ ਜਮਾਂ ਹੀ ਅਣਜਾਣ ਹੈ। ਆਹ ਦੇਖੋ ਆਹ ਤਾਰਾਂ, ਜਿਵੇਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਨਾ, ਆਹ ਤਾਰਾਂ ਵੀ ਜਿਹੜੀਆਂ ਉਹਨੇ ਲਾਈਆਂ ਹੋਈਆਂ ਨੇ, ਇਹ ਡੀਸੀ ਤਾਰ ਨਹੀਂ, ਇਹ ਆਮ ਜਿਹੜੀ ਆਪਾਂ ਵਾਇਰਿੰਗ ਘਰਾਂ 'ਚ ਕਰਦੇ ਹਾਂ ਏਸੀ ਤਾਰਾਂ, ਉਹੀਓ ਤਾਰਾਂ ਜੋੜੀਆਂ ਹੋਈਆਂ ਨੇ। ਆਹ ਲਓ, ਸਾਰਾ ਸਿਸਟਮ ਤੁਹਾਡੇ ਸਾਹਮਣੇ ਆ। ਇੱਥੇ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਵੀ ਇਹੀ ਕਰਦੇ ਆ, ਆਹ ਤਾਰਾਂ ਨੂੰ ਆਹ ਜੋੜ ਲਾਇਆ ਹੋਇਆ, ਇੱਥੇ ਜੋੜ ਲਾ ਕੇ ਟੇਪ ਲਾਈ ਹੋਈ ਆ। ਇਹ ਕਦੇ ਵੀ ਰਿਕਮੈਂਡਡ ਨਹੀਂ ਹੈ ਸੋਲਰ ਦੇ ਵਿੱਚ, ਹਮੇਸ਼ਾ ਐਮ ਸੀ ਫੋਰ ਕਨੈਕਟਰ ਲੱਗਣਾ ਚਾਹੀਦਾ, ਕਿਤੇ ਜੁਆਇਨ ਨਹੀਂ ਹੋਣਾ ਚਾਹੀਦਾ, ਕਿਤੇ ਟੇਪ ਨਹੀਂ ਲੱਗਣੀ ਚਾਹੀਦੀ, ਕਿਉਂਕਿ ਟੇਪ ਥੋੜ੍ਹੇ ਟਾਈਮ ਬਾਅਦ ਰਸਟ ਫੜ ਜੂਗਾ, ਇਹ ਇਹਦੇ 'ਚ ਰਸਟ ਆ ਜਾਣੀ ਹੈ ਤੇ ਸਪਾਰਕਿੰਗ ਹੋਣੀ ਸ਼ੁਰੂ ਹੋ ਜਾਣੀ ਹੈ। ਸੋ ਇਹ ਹਾਲਾਤ ਨੇ ਮੋਟਰ ਦੇ, ਸੌਰੀ ਵਾਇਰਿੰਗ ਦੇ, ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਕੁਆਲਿਟੀ ਭਾਵੇਂ ਬੰਦਾ ਕਈ ਵਾਰੀ ਸਾਡੀ ਵੀਡੀਓ ਦੇਖ ਕੇ ਬੰਦਾ ਚੂਜ਼ ਕਰ ਲੈਂਦਾ, ਪਰ ਮਸਲਾ ਤਾਂ ਇਹ ਹੈ ਕਿ ਜੇ ਮੈਂ ਕੋਈ ਇੰਸਟਰੂਮੈਂਟ ਲੈ ਲਵਾਂ, ਮੈਨੂੰ ਵਜਾਉਣਾ ਨਹੀਂ ਆਉਂਦਾ, ਤਾਂ ਫਿਰ ਰਾਗ ਕਿਵੇਂ ਛੇੜੂੰਗਾ, ਸੁਰ ਤੇ ਤਾਲ ਕਿਵੇਂ ਇਕੱਠੇ ਹੋਣਗੇ, ਕਿਵੇਂ ਮਿਲਾਊਂਗਾ। ਸੋ ਭਾਵੇਂ ਸਾਡੀ ਵੀਡੀਓ ਦੇਖ ਕੇ ਕੋਈ ਬੰਦਾ ਯੂਟੀਐਲ ਸੋਲਰ ਦਾ ਚੂਜ਼ ਕਰ ਲਿਆ ਹੋਊਗਾ, ਪਤਾ ਇਹ ਵੀ ਨਹੀਂ ਕਿ ਪੈਨਲ ਬੀ ਗ੍ਰੇਡ ਨੇ ਜਾਂ ਏ ਨੇ, ਤੇ ਬਾਕੀ ਸਿਸਟਮ ਉਹ ਕਿਵੇਂ ਸੈੱਟ ਕਰੂਗਾ, ਕਿਵੇਂ ਮੋਟਰ ਨੂੰ ਚੂਜ਼ ਕਰੂਗਾ, ਕਿਵੇਂ ਡਰਾਈਵ ਦੇ ਪੈਰਾਮੀਟਰ ਸੈੱਟ ਕਰੂਗਾ। ਤੁਹਾਡੀ ਡਰਾਈਵ ਵੀ ਉਹਦੇ ਪੈਰਾਮੀਟਰ ਸੈੱਟ ਹੋਣ ਵਾਲੇ ਨੇ। ਹੁਣ ਜੇ ਤੁਸੀਂ ਚਲਾਉਂਦੇ ਹੋ ਤਾਂ ਪਹਿਲੀ ਵਾਰੀ ਬਟਨ ਦੱਬਦੇ ਮੋਟਰ ਚੱਲਦੀ ਨਹੀਂ ਤੁਹਾਡੀ, ਹੈ ਨਾ?
ਨਹੀਂ ਚੱਲਦੀ, ਤਿੰਨ ਬਟਨ ਦਬਣੇ ਪੈਂਦੇ।
ਤਿੰਨ ਬਟਨ ਤੁਹਾਨੂੰ ਦੱਬਣੇ ਪੈਂਦੇ ਨੇ ਤਾਂ ਚੱਲਦੀ ਆ ਉਹ। ਸੋ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਤਿੰਨ ਬਟਨ ਦੱਬ ਕੇ ਬਾਈ ਦੀ ਮੋਟਰ ਚੱਲਦੀ ਹੈ, ਤੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਤੁਸੀਂ ਪਹਿਲੇ ਬਟਨ ਦੇ ਉੱਤੇ ਮੋਟਰ ਚਲਾਓਗੇ, ਡਰਾਈਵ ਦੇ ਜਿਹੜੇ ਮਰਜ਼ੀ ਪੈਰਾਮੀਟਰ ਹੋਣ ਅਸੀਂ ਤੁਹਾਨੂੰ ਸੈੱਟ ਕਰਕੇ ਦੇਵਾਂਗੇ। ਇੱਥੇ ਕਾਫੀ ਕੁਝ ਚੇਂਜ ਹੋਣ ਵਾਲਾ ਹੋਣ ਵਾਲਾ, ਇੱਕ ਤਾਂ ਆਪਾਂ ਮੋਟਰ ਚੇਂਜ ਕਰਾਂਗੇ ਤੇ ਇੱਕ ਆਪਾਂ ਇਹਦੀ ਵਾਇਰਿੰਗ ਸਾਰੀ ਚੇਂਜ ਕਰਾਂਗੇ, ਫਿਰ ਮੋਟਰ ਚਲਾ ਕੇ ਇਹਨਾਂ ਨੂੰ ਦੇਵਾਂਗੇ। ਆਹ ਇੱਥੇ ਬੋਰ ਹੋਇਆ ਇਹਨਾਂ ਦਾ, ਦੋ ਇੰਚ ਦੀ ਇਹਨੇ ਡਿਲੀਵਰੀ ਪਾਈਪ ਹੈ, ਤੇ ਅੱਗੇ ਥੋੜ੍ਹਾ ਰਿਡਿਊਸ ਤੁਸੀਂ ਸਵਾ ਇੰਚ ਤੇ ਕੀਤਾ ਕਿ ਡੇਢ ਹੈ ਜੀ?
ਸਵਾ ਦਾ ਕਰਿਆ ਜੀ, ਸਵਾ
ਸਵਾ ਇੰਚ ਹੀ ਹੈ। ਸੋ ਸਵਾ ਇੰਚ ਹੀ ਹੈ। ਪਾਣੀ ਦਾ ਪ੍ਰੈਸ਼ਰ ਕਿ ਆ ਇੱਥੇ ਕਿ ਮੈਨੂੰ ਲੱਗਦਾ ਖੱਡਾ ਥੋੜ੍ਹਾ ਨੇੜੇ ਹੀ ਪਿਆ ਹੋਇਆ ਪਾਣੀ ਦਾ, ਬਹੁਤਾ ਪ੍ਰੈਸ਼ਰ ਨਹੀਂ ਹੋਣਾ।
ਸਵਾ ਵੀ ਹੈ ਨਹੀਂ, ਹੈ ਨਹੀਂ ਜੀ ਪਾਣੀ।
ਤੁਹਾਡੇ ਨਾਲ ਵਾਅਦਾ ਰਿਹਾ ਜੀ, ਤੁਹਾਡੇ ਨਾਲ ਵਾਅਦਾ ਰਿਹਾ, ਤੁਹਾਨੂੰ ਘੱਟੋ ਘੱਟ ਡੇਢ ਇੰਚ ਪ੍ਰੈਸ਼ਰ ਦੇਵਾਂਗੇ ਤੇ ਦੋ ਇੰਚ ਦਾ ਪ੍ਰੈਸ਼ਰ ਦੇਵਾਂਗੇ ਵੈਸੇ ਤਾਂ, ਪਰ ਘੱਟੋ ਘੱਟ ਤੁਹਾਡਾ ਡੇਢ ਇੰਚ ਦਾ ਵਾਅਦਾ ਅਸੀਂ ਕਰਦੇ ਹਾਂ।
ਸਵਾ ਵੀ ਭਰ ਕੇ ਨਹੀਂ ਕੱਢਦਾ ਜੀ ਇਹ।
ਸੋ ਆਹ ਤੁਹਾਡੇ ਸਾਹਮਣੇ ਸਿਸਟਮ ਲੱਗਿਆ ਹੋਇਆ। ਤੇ ਇੱਕ ਹੋਰ ਇਹਨਾਂ ਦੀ ਅਨੋਖੀ ਗੱਲ ਤੁਹਾਨੂੰ ਮੈਂ ਦਿਖਾ ਦਿੰਦਾ। ਤੁਹਾਡੇ ਕੋਲ ਮੋਟਰਾਂ ਵੀ ਕਹਿੰਦੇ ਵੀ ਦੋ ਬਦਲ ਗਏ ਹੋ ਨਾ, ਇੱਕ ਤਾਂ ਵਿੱਚ ਪਾਈ ਹੈ ਖੇਤ ਇਹਦੇ, ਇੱਕ ਬਾਹਰ ਪਈ ਹੈ।
ਹਾਂਜੀ ਹਾਂਜੀ, ਇੱਕ ਬਾਹਰ ਕੱਢੀ ਪਈ।
ਕਿਸਾਨ ਵੀਰ, ਤੁਹਾਨੂੰ ਉਹ ਵੀ ਮੋਟਰ ਆਪਾਂ ਦਿਖਾਉਂਦੇ ਜਿਹੜੀ ਬਾਹਰ ਕੱਢ ਕੇ ਰੱਖੀ ਹੋਈ ਹੈ ਮੋਟਰ। ਸੋ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਇੱਕ ਮੋਟਰ ਕੱਢੀ ਪਈ ਹੈ ਬਾਹਰ। ਇਹ ਮੋਟਰ ਇਹ ਮੋਟਰ ਪਹਿਲਾਂ ਪਾਈ ਸੀ ਸ਼ੁਰੂ ਤੁਸੀਂ, ਇਹਦਾ ਵੀ ਪਾਣੀ ਨਹੀਂ ਬਣਿਆ ਸੀ
ਹਾਂਜੀ, ਇਹਦਾ ਹੀ ਪਾਣੀ ਨਹੀਂ ਬਣਿਆ। ਇਹ ਜਾਮ ਚੱਲਦੀ ਪਹਿਲੇ ਨਵੀਂ ਉਹ ਜਾਮ ਚੱਲਦੀ ਹੈ।
ਨਵੀਂ ਜਾਂ ਇਹ ਮੋਟਰ।
ਇਹਦੇ ਵਿੱਚ ਆ ਜੈਨ ਜੂਨ ਲਾ ਕੇ ਫਿੱਟ ਜੇ ਕਰਕੇ ਦੇ ਕੇ ਦੋ ਦਿਨ ਚੱਲਦਾ ਫਿਰ।
ਅੱਛਾ, ਇਹ ਜੈਨ ਪਾਇਆ ਇੱਥੇ, ਓਕੇ।
ਹਾਂ,
ਸੋ ਇਹ ਚੀਜ਼ਾਂ ਕਦੇ ਵੀ ਰਿਕਮੈਂਡਡ ਨਹੀਂ ਹੁੰਦੀਆਂ ਕਿ ਤੁਸੀਂ ਜੈਨ ਪਾ ਕੇ ਪੰਪ ਸੈੱਟ ਕਰੋ। ਤੇ ਇਹ ਪੰਪ ਤੁਸੀਂ ਦੇਖ ਸਕਦੇ ਹੋ ਤੇ ਇਹ ਕ੍ਰੰਪਟਨ ਦੀ ਮੋਟਰ ਹੈ, ਇਹ ਇਹਨਾਂ ਨੇ ਪਾ ਕੇ ਪਹਿਲਾਂ ਫਿਰ ਬਾਹਰ ਕੱਢੀ। ਹੁਣ ਜਿਹੜੇ ਵਿੱਚ ਪਾਈ ਹੈ ਜੀ, ਉਹ ਕਿਹੜੀ ਕੰਪਨੀ ਦੀ ਹੈ?
ਉਹ ਡਿਊਕ ਕੰਪਨੀ ਦੀ ਹੈ।
ਡਿਊਕ ਦੀ ਆ ਉਹ, ਉਹਦੀ ਵੀ ਪਰਫਾਰਮੈਂਸ ਨਹੀਂ ਹੈਗੀ।
ਉਹ ਤਾਂ ਲੈ ਕੇ ਚੱਲੇ ਸੀ,
ਅੱਛਾ ਜੀ।
ਉਹ ਲੈ ਚੱਲੇ ਸੀ ਇਹ ਭਈ ਜਦੋਂ ਉਹਨੂੰ ਹੋਰ ਮੋਟਰ ਲਿਆ ਕੇ ਦੇ ਦੇਵਾਂਗੇ। ਮੈਂ ਕਿਹਾ ਖਬਰਦਾਰ, ਪਹਿਲਾਂ ਉਹਨੂੰ ਚੱਲਦੀ ਕਰੋ ਤੇ ਫਿਰ ਲੈ ਜਾਓ ਸਾਰਾ ਸਮਾਨ, ਸਾਨੂੰ ਕੋਈ ਲੋੜ ਨਹੀਂ।
ਤੇ ਇੱਕ ਗੱਲ ਦੱਸਿਓ, ਪੇਮੈਂਟ ਸਾਰੀ ਲੈ ਕੇ ਜਾਂ ਰਹਿੰਦੇ ਆ ਕੁਝ ਪੇਮੈਂਟ?
ਲੈ ਗਏ ਜੀ ਸਾਰੇ।
ਸਾਰੀ ਪੇਮੈਂਟ ਲੈ ਕੇ। ਸੋ ਇਹ ਹੈ ਕਿਸਾਨ ਵੀਰੋ, ਇੱਧਰ ਸਿਸਟਮ ਉਹਨਾਂ ਲਾਇਆ ਹੋਇਆ, ਇੱਥੇ ਡਰਾਈਵ ਲੱਗੀ ਹੋਈ ਹੈ, ਸੀ ਜੀ ਦੀ ਡਰਾਈਵ ਲੱਗੀ ਹੋਈ ਹੈ। ਇਹਦੇ ਵੀ ਪੈਰਾਮੀਟਰ ਮੈਂ ਆ ਕੇ ਦੇਖੇ ਆ, ਉਹ ਵੀ ਸੈੱਟ ਨਹੀਂ ਹੋਗੇ। ਤੇ ਇਹ ਇੱਕ ਇਹਨਾਂ ਨੇ ਚੇਂਜ ਓਵਰ ਲਾ ਕੇ, ਤਿੰਨ ਚੇਂਜ ਓਵਰ ਲਾ ਕੇ ਘਰ ਨੂੰ ਇੱਕ ਸਿਸਟਮ ਦਿੱਤਾ ਹੋਇਆ, ਇੱਕ ਆਫ ਗ੍ਰਿਡ ਵੀ ਲਾਇਆ ਹੋਇਆ ਦੋ ਬੈਟਰੀਆਂ ਦੇ ਨਾਲ, ਉਹ ਵੀ ਠੀਕ ਨਹੀਂ ਚੱਲਦਾ। ਉਹ ਵੀ ਤੁਹਾਡਾ ਹੁਣ ਉਹਦੀ ਆਵਾਜ਼ ਵੀ ਆ ਰਹੀ ਹੈ ਬੀਪ ਦੀ, ਉਹ ਵੀ ਸੀਟੀਆਂ ਮਾਰ ਰਿਹਾ, ਉਹ ਵੀ ਥੋੜ੍ਹਾ ਠੀਕ ਨਹੀਂ ਚੱਲਿਆ।
ਹਾਂਜੀ ਹਾਂਜੀ ਹਾਂਜੀ।
ਸੋ ਉਹ ਵੀ ਤਾਂ ਠੀਕ ਨਹੀਂ ਚੱਲਿਆ, ਉਹ ਵੀ ਠੀਕ ਕਰਾਂਗੇ। ਆਹ ਜਿਹੜਾ ਸਾਰਾ ਤਾਰਾਂ ਦਾ ਜਾਲ ਆਹ ਆ ਤੁਸੀਂ ਹੁਣ ਵੀ ਵੀਡੀਓ ਦੇਖ ਰਹੇ ਹੋ, ਜਦੋਂ ਆਪਾਂ ਕੰਮ ਕਰਾਂਗੇ ਉਹ ਤੋਂ ਬਾਅਦ ਵੀ ਤੁਹਾਨੂੰ ਵੀਡੀਓ ਪਾਵਾਂਗੇ, ਉਦੋਂ ਤੁਸੀਂ ਵੀਡੀਓ ਚੈੱਕ ਕਰ ਲਿਓ, ਤੁਹਾਨੂੰ ਆਪਾਂ ਕੰਮ ਦੀ ਕੁਆਲਿਟੀ ਦਿਖਾਵਾਂਗੇ। ਆਪਾਂ ਇੱਕ ਵਾਰੀ ਉਹ ਵੀ ਦਿਖਾ ਦਈਏ ਜੀ ਜਿਹੜਾ ਉਹਨਾਂ ਦਾ ਹੋਆ
ਆਹ ਆ ਦੇਖੋ,
ਜੀ, ਲਮਕ ਰਿਹਾ ਉੱਦਾਂ ਹੀ।
ਇਦਾਂ ਹੀ ਆ ਬਸ।
ਹੂੰ ਕੋਈ ਨਹੀਂ, ਸਾਰਾ ਕੁਝ ਠੀਕ ਕਰ ਦਾਂਗੇ ਜੀ ਆਪਾਂ, ਕੋਈ ਗੱਲ ਨਹੀਂ ਜੀ। ਸੋ ਤੁਹਾਨੂੰ ਦਿਖਾ ਦਿੰਦੇ ਆ, ਆਫ ਗ੍ਰਿਡ ਵੀ ਲੱਗਿਆ ਹੋਇਆ ਇਹਨਾਂ ਦੇ ਘਰੇ, ਉਹਦੀ ਵੀ ਬੀਪ ਲਗਾਤਾਰ ਆ ਰਹੀ ਹੈ, ਉਹ ਵੀ ਸਿਸਟਮ ਇਹਨਾਂ ਦਾ ਚੱਲ ਨਹੀਂ ਰਿਹਾ, ਆਪਾਂ ਉਹਨੂੰ ਵੀ ਚੱਲਦਾ ਕਰਾਂਗੇ। ਜਿਵੇਂ ਸਾਡੀ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਊਗਾ, ਆਪਾਂ ਵੀ ਦੋ ਬੈਟਰੀਆਂ ਲਾ ਕੇ ਇੱਕ ਤਿੰਨ ਹਾਰਸ ਪਾਵਰ ਦੀ ਮੋਟਰ ਲਾਈ ਸੀ। ਬੈਟਰੀਆਂ ਭਾਵੇਂ ਯੂ ਟੀ ਐਲ ਦੀ ਚੂਜ਼ ਕਰ ਲਈਆਂ ਤੇ ਯੂ ਟੀ ਐਲ ਦਾ ਹੀ ਆ ਇਨਵਰਟਰ ਚੂਜ਼ ਕੀਤਾ ਹੈ, ਲੇਕਿਨ ਇਹ ਐਮ ਪੀ ਪੀ ਟੀ ਟੈਕਨੋਲੋਜੀ ਨਹੀਂ ਹੈਗੀ, ਪੀ ਪੀ ਐਮ ਡਬਲਿਊ ਜਿਹੜੀ ਹੁੰਦੀ ਹੈ ਟੈਕਨੀਕ ਹੈ, ਉਹੀ ਨਾ ਯੂਜ਼ ਕੀਤੀ ਹੋਈ ਹੈ। ਤੇ ਇਹ ਵੀ ਲਗਾਤਾਰ ਬੀਪ ਕਰ ਰਿਹਾ, ਜੇ ਤੁਹਾਨੂੰ ਸਾਊਂਡ ਇਹਦੇ 'ਚ ਸੁਣ ਰਹੀ ਹੋਊਗੀ ਤੁਹਾਨੂੰ ਆਵਾਜ਼ ਦੇ ਵਿੱਚ। ਇਹਨੂੰ ਵੀ ਆਪਾਂ ਠੀਕ ਕਰਾਂਗੇ। ਬੇਸਿਕਲੀ ਇਹਦੇ ਕਨੈਕਸ਼ਨ ਜਿਹੜੇ ਆ ਤੇ ਪਿੱਛੋਂ ਜਿਹੜੇ ਕਨੈਕਸ਼ਨ ਉਹਨੇ ਕੀਤੇ ਹੋਏ ਆ, ਸੀਰੀਜ਼ ਤੋਂ ਉਹਨਾਂ ਨੇ ਜਿਹੜਾ ਪੈਰਲਲ ਕੀਤਾ ਉਹ ਕਨੈਕਸ਼ਨ ਗਲਤ ਨੇ, ਸੋ ਉਹਨੂੰ ਵੀ ਆਪਾਂ ਠੀਕ ਕਰਾਂਗੇ। ਅਸੀਂ ਅੱਜ ਦੀ ਵੀਡੀਓ ਬਾਈ ਉਹਨਾਂ ਦੇ ਘਰੇ ਖੜੇ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਝੱਜ, ਤੇ ਆਫਟਰ ਸਮ ਡੇਜ਼ ਇਹਨੂੰ ਕਰਾਂਗੇ ਠੀਕ, ਤੇ ਠੀਕ ਕਰਕੇ ਤੁਹਾਨੂੰ ਨਾਲ ਫਿਰ ਜੁੜਾਂਗੇ ਦੁਬਾਰੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਦੋਸਤ ਮਿੱਤਰਾਂ ਦਾ, ਜਿਹੜਾ ਸਾਨੂੰ ਤੁਸੀਂ ਇੰਨਾ ਮਾਨਸ ਕਰ ਦਿੰਦੇ ਹੋ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।